ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। patiala ਸ਼ਹਿਰ ਇੱਕ ਚਰਚਾ ਦਾ ਵਿਸ਼ਾ ਜਿਹੜਾ ਬਣਿਆ ਹੋਇਆ ਹੈ ਇੱਕ ਤੇਂਦੂਏ ਨੂੰ ਲੈ ਕੇ। ਤੇਂਦੂਆ ਜਿਹੜਾ ਪਿਛਲੇ ਵੀਰਵਾਰ ਨੂੰ ਘਨੌਰ ਦੇ ਏਰੀਏ 'ਚ ਦੇਖਿਆ ਗਿਆ ਸੀ। ਘਨੌਰ ਦਾ ਹਲਕਾ ਜਿਹੜਾ ਹੈਗਾ patiala ਚੰਡੀਗੜ੍ਹ ਹਾਈਵੇ ਦੇ ਉੱਤੇ ਪੈਂਦਾ ਹੈ। ਉੱਥੇ ਤੇਂਦੂਆ ਸਪੌਟ ਕੀਤਾ ਗਿਆ ਸੀ ਖੇਤਾਂ ਦੇ ਵਿੱਚ। ਵੀਰਵਾਰ ਨੂੰ ਸ਼ਾਮ ਨੂੰ ਇਹ ਬਾਰਨ ਦੇ ਏਰੀਏ ਦੇ ਵਿੱਚ ਦੇਖਿਆ ਗਿਆ। ਉੱਥੇ ਇੱਕ ਖੇਤ ਦੇ ਕਿਸਾਨ ਨੇ ਇਸ ਨੂੰ ਸਪੌਟ ਕੀਤਾ ਸੀ, ਜਿਸ ਤੋਂ ਬਾਅਦ patiala ਸ਼ਹਿਰ 'ਚ ਇਹਦੀ ਚਰਚਾ ਜਿਹੜੀ ਸੀਗੀ ਸ਼ੁਰੂ ਹੋਈ ਸੀਗੀ। ਇਹ ਸੁਣਨ 'ਚ ਆਇਆ ਹੈ ਕਿ ਇਹ ਤੇਂਦੂਏ ਨੇ ਬਾਰਨ ਦੇ ਵਿੱਚ ਇੱਕ ਸੂਈ ਹੋਈ ਕੁੱਤੀ ਦੇ ਕੁਝ ਬੱਚਿਆਂ ਨੂੰ ਵੀ ਨੁਕਸਾਨ ਪਹੁੰਚਾਇਆ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਇਹ ਉਹਦੇ ਛੇ ਬੱਚੇ ਵੀ ਜਿਹੜੇ ਹੈਗੇ ਖਾ ਗਿਆ, ਕਿਉਂਕਿ ਉਸ ਜਗ੍ਹਾ ਦੇ ਉੱਤੇ ਕਾਫੀ ਸਾਰਾ ਬਲੱਡ ਜਿਹੜਾ ਸੀਗਾ ਔਰ ਖੂਨ ਨਾਲ ਲਿਬੜੇ ਹੋਏ ਤੇਂਦੂਏ ਦੇ ਜਿਹੜੇ ਪੈਰ ਦੇ ਨਿਸ਼ਾਨ ਸੀਗੇ ਉੱਥੇ ਦੇਖੇ ਗਏ ਸੀਗੇ। ਤੇ ਜਿਵੇਂ ਸੁਣਨ 'ਚ ਆਇਆ ਹੈ ਕਿ ਕੱਲ੍ਹ ਸਵੇਰੇ ਜੰਗਲਾਤ ਵਿਭਾਗ ਨੇ ਘੇਰਾਬੰਦੀ ਕੀਤੀ ਸੀ। ਇੱਕ ਟੀਮ ਛਤਬੀੜ ਜ਼ੂ ਚੋਂ ਵੀ ਆਈ ਹੋਈ ਹੈ ਉਰੇ, ਉਹ ਇੱਥੇ ਪਹੁੰਚੇ ਹੋਏ ਸੀ ਬਾਰਨ ਦੇ ਖੇਤਾਂ 'ਚ। ਜਦੋਂ ਉਹਨਾਂ ਨੇ ਘੇਰਾਬੰਦੀ ਕੀਤੀ ਤਾਂ ਉੱਥੇ ਮੀਡੀਆ ਦੇ ਲੋਕ ਵੀ ਮੌਜੂਦ ਸੀ। ਜਿਵੇਂ ਤੁਸੀਂ ਤਸਵੀਰਾਂ 'ਚ ਮੇਰੇ ਨਾਲ ਦੇਖ ਰਹੇ ਹੋ ਕਿ ਇਹ ਤੇਂਦੂਏ ਨੂੰ ਘੇਰਾ ਪਾ ਲਿਆ ਸੀਗਾ ਤੇ ਉਹ ਘੇਰਾ ਵਿੱਚੋਂ ਤੋੜ ਕੇ ਨਿਕਲ ਕੇ ਫਿਰ ਉੱਥੋਂ ਨਿਕਲ ਗਿਆ। ਇਸ ਤੇਂਦੂਏ ਨੂੰ ਤੁਸੀਂ ਤਸਵੀਰਾਂ 'ਚ ਸਾਫ਼ ਦੇਖ ਰਹੇ ਹੋ ਖੇਤਾਂ 'ਚੋਂ ਨਿਕਲ ਕੇ ਭੱਜਦੇ ਹੋਏ। ਤੇ ਕੱਲ੍ਹ ਉਸ ਤੋਂ ਬਾਅਦ ਸ਼ਹਿਰ 'ਚ ਵੀ ਚਰਚਾ ਹੋਈ ਕਿ ਇਹ ਸ਼ਹਿਰ ਦੀ ਕਿਸੇ ਗੁੱਗਾ ਮਾੜੀ ਦੇ ਕੇਅਰ ਟੇਕਰ ਨੇ ਵੀ ਰੌਲਾ ਪਾਇਆ ਕਿ ਮੈਂ ਰਾਤ ਨੂੰ ਤੇਂਦੂਆ ਦੇਖਿਆ, ਤੇ ਉਹਨੇ ਆਪਣੇ ਗੁੱਗਾ ਮਾੜੀ ਤੋਂ ਲੋਕਾਂ ਨੂੰ ਅਪੀਲ ਵੀ ਕੀਤੀ ਵੀ ਘਰਾਂ ਨੂੰ ਬੰਦ ਰੱਖਣ, ਘਰਾਂ 'ਚੋਂ ਬਾਹਰ ਨਾ ਨਿਕਲਣ। ਲੇਕਿਨ ਜੰਗਲਾਤ ਵਿਭਾਗ ਨੇ ਜਿਹੜੇ ਇਹ ਕਥਨ ਸੀਗੇ ਗੁੱਗਾ ਮਾੜੀ ਵਾਲੇ, ਉਹ ਬਿਲਕੁਲ ਰੱਦ ਕਰ ਦਿੱਤੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਤੇਂਦੂਆ ਬਾਰਨ ਤੋਂ ਬਾਅਦ ਅੱਜ ਸਵੇਰੇ ਭਾਦਸੋਂ ਦੇ ਏਰੀਏ 'ਚ ਸਪੌਟ ਕੀਤਾ ਗਿਆ ਹੈ, ਭਾਦਸੋਂ ਦੇ ਏਰੀਏ 'ਚ ਦੇਖਿਆ ਗਿਆ ਹੈ। ਜੰਗਲਾਤ ਵਿਭਾਗ ਦਾ ਕਹਿਣਾ ਹੈ ਕਿ ਇਹ ਤੇਂਦੂਏ ਦੀ ਜਿਹੜੀ ਰੇਂਜ ਹੈਗੀ ਹੈ ਇਹ ਇੱਕ ਦਿਨ 'ਚ ਪੰਜਾਹ ਤੋਂ ਸੌ ਕਿਲੋਮੀਟਰ ਆਰਾਮ ਨਾਲ ਪਹੁੰਚ ਸਕਦਾ ਹੈਗਾ। ਤੇ ਜੰਗਲਾਤ ਵਿਭਾਗ ਦਾ ਮੰਨਣਾ ਹੈ ਕਿ ਇਹ ਤੇਂਦੂਆ ਹਿਮਾਚਲ ਦੇ ਵਿੱਚ ਜਿਹੜੇ ਬੱਦਲ ਫਟੇ ਸੀਗੇ, ਜਿਹੜੀ ਫਲੱਡ ਆਇਆ ਸੀਗਾ, ਇਹ ਉਹਨਾਂ ਦੇ ਨਾਲ ਪਹਾੜਾਂ ਦੇ ਵਿੱਚੋਂ ਉੱਥੋਂ ਨਿਕਲ ਕੇ ਉਰੇ ਤੱਕ ਜਿਹੜਾ ਹੈਗਾ ਉਹ ਪਹੁੰਚ ਗਿਆ। ਹੁਣ ਜੰਗਲਾਤ ਵਿਭਾਗ ਦੀ ਟੀਮ ਤੇ ਜਿਹੜੀ ਛਤਬੀੜ ਜ਼ੂ ਦੀ ਟੀਮ ਹੈਗੀ ਹੈ, ਇਹਦਾ ਪਿੱਛਾ ਕਰਦੇ ਕਰਦੇ ਭਾਦਸੋਂ ਦੇ ਏਰੀਏ 'ਚ ਜਿਹੜੀ ਹੈਗੀ ਹੈ ਉਹ ਸਰਚ ਚਲਾ ਰਹੀ ਹੈਗੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਹ ਚੇ ਜਿਹੜਾ ਤੇਂਦੂਆ ਹੈਗਾ ਉਹ ਕਦੋਂ ਇਹਨਾਂ ਦੀ ਪਕੜ 'ਚ ਆਏਗਾ ਤੇ ਕਦੋਂ ਲੋਕ ਜਿਹੜੇ ਹੈਗੇ patiala ਦੇ ਉਹ ਰਾਹਤ ਦੀ ਸਾਹ ਲੈ ਪਾਣਗੇ। Punjab Tak ਦੇ ਲਈ patiala ਤੋਂ ਮਨੀਸ਼ ਕੌਸ਼ਲ।